ਦੇਰ ਰਾਤ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਸ਼ਹਿਰ ਦੀ ਨਿਜ਼ਾਮੁਦੀਨ ਬਸਤੀ ਨਜ਼ਦੀਕੀ ਬੀਏਐਮਐਸ ਡਾਕਟਰ ਨੂੰ ਕਲੀਨਿਕ ਅੰਦਰ ਵੜ ਕੇ ਤਿੰਨ ਲੋਕਾਂ ਨੇ ਗੋਲੀ ਮਾਰ ਦਿੱਤੀ, ਜਿਸ ਤੋਂ ਬਾਅਦ ਡਾਕਟਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਉਸ ਨੂੰ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਡਾਕਟਰ ਜ਼ਖਮੀ ਹੈ। ਡਾਕਟਰ ਦਾ ਨਾਮ ਇੰਦਰਜੀਤ ਸਿੰਘ ਦੱਸਿਆ ਜਾ ਰਿਹਾ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਅਨੁਸਾਰ ਮੌਕੇ ਤੇ ਪੁੱਜੇ ਡੀਐਸਪੀ ਸਿਟੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਕਲੀਨਿਕ ਦੇ ਅੰਦਰ ਤਿੰਨ ਲੋਕ ਆਏ ਸੀ, ਜਿਸ ਤੋਂ ਬਾਅਦ ਉਹਨਾਂ ਦਾ ਡਾਕਟਰ ਨਾਲ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ, ਡਾਕਟਰ ਨੂੰ ਗੋਲੀ ਮਾਰ ਦਿੰਦੇ ਨੇ। ਇਸ ਦੌਰਾਨ ਡਾਕਟਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ, ਜਿਸ ਦਾ ਇੱਕ ਨਿੱਜੀ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਹਮਲਾਵਰਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਸੁਪਿੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਚੁਤਾਲੀ ਸਾਲ ਇਹਦੀ ਉਮਰ ਹੈ। ਆਪਦੀ ਇਹਦੀ ਕੋਈ ਕਲੀਨਿਕ ਹੈ, ਬੀਐਮਐਸ ਹੈ। ਇਹ ਕਲੀਨਿਕ ਤੇ ਬੈਠਾ ਸੀ। ਇਹਦੇ ਦੱਸਣ ਮੁਤਾਬਕ ਉੱਥੇ ਤਿੰਨ ਬੰਦੇ ਆਏ ਆ, ਜਿਹੜੇ ਕਿ ਇਹਦੇ ਨਾਲ ਉੱਥੇ ਕੋਈ ਬਹਿਸ ਹੋਈ ਹੈ, ਉਸ ਤੋਂ ਬਾਅਦ ਗੋਲੀ ਚੱਲੀ ਹੈ। ਤੇ ਬਾਕੀ ਜਿਹੜਾ ਇਹ ਜਿਵੇਂ ਵੀ ਹੁਣ ਬਿਆਨ ਲਿਖਾਉਂਦਾ, he is out of danger. ਜਿਵੇਂ ਵੀ ਬਿਆਨ ਲਿਖਾਉਂਦਾ, ਉਹਦੇ ਮੁਤਾਬਕ ਕਾਰਵਾਈ ਕਰਕੇ ਅਸੀਂ ਆਪਦੀਆਂ ਟੀਮਾਂ ਲਾਤੀਆਂ, ਇਮੀਡੀਏਟਲੀ ਐਕਸ਼ਨ ਕਰਦੇ ਹੋਏ ਕੇਸ ਰਜਿਸਟਰ ਕਰਕੇ ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਫੜਿਆ ਜਾਏਗਾ।
ਤੇ ਸਰ, ਅਹ ਜਿਹੜੀ ਗੋਲੀ ਇੱਕ ਸਰ
ਸਰ, ਇਹ ਡਾਕਟਰ ਹੈ ਜੀ ਪੇਸ਼ੇ ਤੋਂ ਜਿਹਦੇ ਗੋਲੀ ਵੱਜੀ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬੀਐਮਐਸ ਹੈ ਜੀ।
ਸਰ, ਗੋਲੀ ਇੱਕ ਲੱਗੀ ਜਾਂ ਜ਼ਿਆਦਾ ਲੱਗੀ?
ਇਹ ਗੋਲੀ ਇਹਦੇ ਦੱਸਣ ਮੁਤਾਬਕ ਤਾਂ ਇੱਕ ਹੀ ਚੱਲੀ ਹੈ, ਹੁਣ ਦੇਖਦੇ ਹਾਂ ਜੀ ਬਾਕੀ।
ਹੁਣ ਖਤਰੇ ਤੋਂ ਬਾਹਰ ਨੇ ਸਰ?
ਬਿਲਕੁਲ ਖਤਰੇ ਤੋਂ ਬਾਹਰ।
ਟੋਟਲ ਕਿੰਨੇ ਇੰਜਰਡ ਹੋਏ ਆ ਸਰ?
ਇੱਕ ਉਹਦੇ ਨਾਲ ਹੋਰ ਸੀਗਾ, ਜਦੋਂ ਉੱਥੇ ਹੱਥੋਂ ਪਾਈ ਵੀ ਹੋਏ ਆ ਤੇ ਉਹਦੇ ਚੋਂ ਦੂਜੇ ਦੇ ਵੀ ਥੋੜੇ ਜਿਹੇ ਕੋਈ ਸਪਲਿੰਟਰਸ ਵਗੈਰਾ ਲੱਗੇ।